ਮਰਿਆਦਾ ਹੈ, ਜਿਹੜੀ ਪੁਰਾਤਨ ਗ੍ਰੰਥਾਂ ਦੇ ਵਿੱਚ ਵੀ ਲਿਖੀ ਮਿਲੀ ਹੈ ਕਿ ਜਿਸ ਵਕਤ ਵੀ ਕੋਈ ਆਪਣੇ ਗੁਰੂ ਨੂੰ ਮਿਲਣ ਵਾਸਤੇ ਜਾਵੇ ਨਾ, ਜਿਹਨੂੰ ਗੁਰੂ ਧਾਰਨ ਕੀਤਾ ਹੋਵੇ, ਜਦੋਂ ਆਪਣੇ ਗੁਰੂ ਗੁਰੂ ਦੇ ਦਰਸ਼ਨ ਕਰਨ ਵਾਸਤੇ ਜਾਣੇ ਹੋਣ, ਹੱਥ ਦੇ ਵਿੱਚ ਕੋਈ ਨਾ ਕੋਈ ਭੇਟਾ ਜ਼ਰੂਰ ਲੈ ਕੇ ਜਾਣੀ ਚਾਹੀਦੀ ਹੈ। ਆਪਾਂ ਪੁਰਾਣੇ ਸਮਿਆਂ ਦੇ ਵਿੱਚ ਵੇਖਦੇ ਸੀ ਕਿ ਜਦੋਂ ਬੀਬੀਆਂ ਨੇ ਘਰੋਂ ਜਾਣਾ ਨਾ ਗੁਰਦੁਆਰੇ ਦਰਸ਼ਨ ਕਰਨ ਵਾਸਤੇ, ਉਹਨਾਂ ਨੇ ਕੋਈ ਮਾਇਆ ਫੜ ਲੈਣੀ, ਜੇ ਮਾਇਆ ਨਾ ਹੋਣੀ ਤੇ ਬਾਟੀ ਦੇ ਵਿੱਚ ਥੋੜ੍ਹਾ ਜਿਹਾ ਆਟਾ ਪਾ ਲੈਣਾ ਕਿ ਆਟਾ ਹੀ ਚੜ੍ਹਾਵਾਂਗੇ ਗੁਰੂ ਘਰ ਦੇ ਵਿੱਚ, ਤੇ ਉਹ ਆਟਾ ਜਾ ਕੇ ਮਹਾਰਾਜ ਨੂੰ ਅਰਪਣ ਕਰ ਦੇਣਾ। ਕਿਉਂ ਕੁਝ ਨਾ ਕੁਝ ਹੱਥ ਦੇ ਵਿੱਚ ਲੈ ਕੇ ਪੁਰਾਣੀਆਂ ਬੀਬੀਆਂ ਜ਼ਰੂਰ ਜਾਂਦੀਆਂ ਸਨ, ਖਾਲੀ ਹੱਥ ਨਹੀਂ ਜਾਣਾ, ਕਿਉਂਕਿ ਉਹ ਸੰਸਕਾਰ ਜਿਹੜੇ ਸਨ ਪੁਰਾਣੇ, ਉਹ ਅੱਗੇ ਦੇ ਅੱਗੇ ਚੱਲਦੇ ਆਉਂਦੇ। ਪਰ ਅੱਜ ਦੇ ਸਮੇਂ ਦੇ ਵਿੱਚ ਇਹਨੂੰ ਸਾਧ ਸੰਗਤ ਜੀ ਲੋਕਾਂ ਨੇ ਪਖੰਡ ਸਮਝ ਲਿਆ ਕਿ ਇਹ ਤੇ ਜੀ ਪਖੰਡ ਹੈ, ਕਿ ਮਨ ਸੱਚਾ ਹੋਣਾ ਚਾਹੀਦਾ। ਮਹਾਰਾਜ ਦੇ ਕੋਲ ਜਾਣ ਲੱਗਿਆਂ ਭੇਟਾ ਕੀ ਭਲਾ ਕਰਨੀ ਕਿ ਮਹਾਰਾਜ ਕਿਹੜਾ ਅਰਪਦੀ ਹੈ। ਪਰ ਇਹ ਮਰਿਆਦਾ ਹੈ ਸਾਧ ਸੰਗਤ ਜੀ, ਜਦੋਂ ਵੀ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆਈਏ ਨਾ, ਕੋਈ ਭੇਟਾ ਹੱਥ ਵਿੱਚ ਜ਼ਰੂਰ ਹੋਣੀ ਚਾਹੀਦੀ ਹੈ। ਜੇ ਮਾਇਆ ਨਹੀਂ ਬਣਦੀ, ਕੋਈ ਫੁੱਲ, ਕੋਈ ਪੱਤਾ, ਕੋਈ ਟਾਹਣੀ ਲਿਆ ਕੇ ਸਤਿਗੁਰੂ ਜੀ ਨੂੰ ਅਰਪਣ ਕਰ ਦੇਣੀ ਚਾਹੀਦੀ ਹੈ। ਜੇ ਇਹ ਵੀ ਨਾ ਮਿਲੇ ਤੇ ਫਿਰ ਸਭ ਤੋਂ ਜਿਹੜੀ ਉੱਤਮ ਭੇਟਾ ਮੰਨੀ ਗਈ ਹੈ, ਉਹ ਮੰਨੀ ਗਈ ਹੈ ਗੁਰਬਾਣੀ ਦੀ, ਕਿ ਕੋਈ ਮੂਲ ਮੰਤਰ ਪੜ੍ਹ ਕੇ, ਗੁਰ ਮੰਤਰ ਪੜ੍ਹ ਕੇ ਤੇ ਸਤਿਗੁਰੂ ਜੀ ਨੂੰ ਅਰਪਣ ਕਰ ਦੇਣਾ। ਜਦੋਂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਉਣਾ।